ਜਿਹੜਾ ਅਗਲਾ ਮਹੀਨਾ ਹੈਗਾ, ਇਹ ਬੂਟੇ ਲਾਉਣ ਲਈ ਬਹੁਤ ਵਧੀਆ, ਜੁਲਾਈ ਦਾ ਮਹੀਨਾ। ਤੇ ਤੁਸੀਂ ਛਾਂ ਲਈ ਕੋਈ ਬੂਟਾ ਲਾਉਣਾ ਚਾਹੁੰਦੇ ਹੋ, ਤੁਹਾਡੇ ਲਵੇ ਖੁੱਲ੍ਹੀ ਜਗ੍ਹਾ ਗੀ, ਤਾਂ ਤੁਸੀਂ ਕਟਹਲ ਦੀ ਚੋਣ ਕਰ ਸਕਦੇ ਹੋ। ਕਟਹਲ ਬਹੁਤ ਵਧੀਆ ਬੂਟਾ ਗਾ, ਜਿੰਨਾ ਪੁਰਾਣਾ ਹੋਊਗਾ ਉਨੀ ਇਨਕਮ ਵੱਧਦੀ ਜਾਊਗੀ, ਇਨਕਮ ਵੀ ਦੇਊਗਾ ਤੇ ਛਾਂ ਵੀ ਬਹੁਤ ਸੰਘਣੀ ਦੇਊਗਾ। ਜਿਵੇਂ ਪਿੱਪਲ ਛਾਂ ਦਿੰਦਾ, ਉਸ ਤਰ੍ਹਾਂ ਛਾਂ ਦਿੰਦਾ ਗਾ ਜੀ ਇਹ। ਤੇ ਆਓ ਮੈਂ ਤਾਂ
ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਦੇਖੋ ਜੀ, ਅੱਜ ਮੈਂ ਤੁਹਾਨੂੰ ਮੰਨ ਲਓ ਇਹਨੂੰ ਆਪਾਂ ATM ਹੀ ਕਹਿ ਸਕਦੇ ਹਾਂ। ਅਜੇ ਇਹਦਾ ਫਰੂਟ 2 ਕਿਲੋ ਦੇ ਲਗਭਗ ਆ, ਇਹ 15 ਕਿਲੋ ਦੇ ਲਗਭਗ ਇੱਕ ਫਰੂਟ ਨੇ ਹੋਣਾ। ਦੇਖੋ ਜੀ ਕਿੰਨੇ ਲੱਗੇ ਹੋਏ ਨੇ। ਜੇ ਆਪਾਂ ਇਸ ਦੀ ਗਿਣਤੀ ਕਰਨ ਲੱਗ ਜਾਈਏ ਤਾਂ ਸਾਰੇ ਦਿਨ 'ਚ ਨਹੀਂ ਗਿਣਤੀ ਕਰ ਸਕਦੇ। ਵਿੱਚ ਵਿੱਚ 4-4 5-5 ਕਿਲੋ ਦਾ ਵੀ ਹੈਗਾ। ਤੇ ਬਾਕੀ ਤੁਸੀਂ ਦੇਖੋ ਇਸ ਨੂੰ ਕੀ ਕਿਹਾ ਜਾਂਦਾ, ਇਸ ਨੂੰ ਕਟਹਲ ਕਿਹਾ ਜਾਂਦਾ। ਇਸ ਦੀ ਸਬਜ਼ੀ ਬਣਾਈ ਜਾਂਦੀ ਆ, ਬਲਕਿ ਆਮ ਬੰਦੇ ਨੂੰ ਛੇਤੀ ਪਤਾ ਨਹੀਂ ਲੱਗਦਾ ਇਸ ਦਾ ਵੀ ਚਿਕਨ ਹੈਗਾ। ਕਈ ਬੰਦੇ ਤਾਂ ਇਸ ਨੂੰ ਇਸ ਕਰਕੇ ਨਹੀਂ ਖਾਂਦੇ, ਜਿਹੜੇ ਵੈਸ਼ਨੂੰ ਨੇ ਉਹਨਾਂ ਨੂੰ ਮਤਲਬ ਦੇਖ ਕੇ ਇਸ ਤੋਂ ਉਹ ਹੋ ਜਾਂਦਾ ਵੀ ਇਹ ਮੀਟ ਹੈਗਾ। ਪਰ ਦੇਖੋ ਇਹ ਕਿੰਨਾ ਲੱਗਦਾ। ਤੇ ਇੱਕ ਜਿਹੜਾ ਇੱਕ ਫਰੂਟ ਹੈਗਾ ਲਗਭਗ ਉਹਦਾ 10 ਤੋਂ 15 ਕਿਲੋ ਦਾ weight ਹੋਣਾ। ਅਜੇ ਇਹ ਛੋਟਾ ਹੈਗਾ। ਦੇਖੋ ਜੀ ਕਿੰਨਾ ਲੱਗਿਆ, ਤੁਸੀਂ ਚੰਗੀ ਤਰ੍ਹਾਂ ਦੇਖੋ। ਦੇਖੋ ਜੀ ਇੱਕ ਬੂਟੇ ਤੇ। ਦੇਖੋ ਜੀ, ਬਹੁਤ ਜ਼ਿਆਦਾ ਲੱਗਿਆ ਜੀ। ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸੋ ਜੇ ਕਿਸੇ ਦੇ ਇੰਨਾ ਲੱਗਦਾ। ਪਰ ਮੈਂ ਇਹ ਵੀਡੀਓ ਤੁਹਾਨੂੰ ਤਾਂ ਦਿਖਾ ਰਿਹਾ, ਮੈਂ ਜ਼ਿੰਦਗੀ ਦੇ ਵਿੱਚ ਇਹ ਪਹਿਲੀ ਵਾਰੀ ਦੇਖਿਆ ਜੀ ਇੰਨਾ ਲੱਗਿਆ ਹੋਇਆ। ਪਰ ਇਹ ਬੰਦਿਆਂ ਨੇ ਦੱਸਣਾ ਵੀ ਇਹ ਸਾਡੇ ਹਰ ਸਾਲ ਲੱਗਦਾ। ਅਸੀਂ ਅੱਗੇ ਤੁਹਾਨੂੰ ਇਹਦੀ ਵੈਰਾਈਟੀ ਬਾਰੇ ਵੀ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਲੈ ਕੇ। ਤੇ ਬਾਕੀ ਹੁਣ ਇਹ ਗ੍ਰਾਫਟਿੰਗ ਬੂਟੇ ਆਉਣ ਲੱਗੇ, ਜਿਹੜੇ ਗ੍ਰਾਫਟਿੰਗ ਬੂਟੇ ਨੇ ਉਹ ਤੁਸੀਂ ਮੰਨ ਕੇ ਚੱਲੋ ਵੀ ਸਾਲ ਡੇਢ ਸਾਲ 'ਚ ਹੀ ਫਲ ਚੱਕ ਲੈਂਦੇ ਨੇ। ਕਈ ਬੂਟੇ ਤਾਂ ਆਪਣਾ ਨੁਕਸਾਨ ਵੀ ਕਰ ਬੈਠਦੇ ਨੇ, ਕਿਉਂਕਿ ਬੂਟਾ ਛੋਟਾ ਹੁੰਦਾ, ਫਲ ਵੱਡਾ ਹੁੰਦਾ, ਟਾਹਣੀ ਟੁੱਟ ਜਾਂਦੀ ਹੈ। ਦੇਖੋ ਜੀ, ਦੇਖੋ ਜੀ ਕੀ ਪੋਜੀਸ਼ਨ ਆ, ਤੁਸੀਂ ਆਪ ਹੀ ਦੇਖੋ। ਦੇਖੋ ਜੀ, ਹੁਣ ਅਸੀਂ ਤੁਹਾਨੂੰ ਦੂਸਰੇ ਛੋਟੇ ਬੂਟੇ ਤੇ ਦਿਖਾ ਰਹੇ ਹਾਂ। ਦੇਖੋ ਜੀ ਇੱਥੇ ਵੀ।
ਦੇਖੋ ਜੀ ਕਿਵੇਂ ਲਮਕਦੇ ਨੇ। 8-8 ਦਾ ਗੁੱਛਾ ਜੀ। ਦੇਖੋ ਜੀ, ਜੇ ਆਪਾਂ ਇਹਦੀ ਮਾਰਕੀਟ ਦੇ ਵਿੱਚ ਰੇਟ ਦੀ ਗੱਲ ਕਰੀਏ ਜੀ, ਤਾਂ ਇਹ ਲਗਭਗ 30-40 ਰੁਪਏ ਕਿਲੋ ਤੋਂ ਘੱਟ ਨਹੀਂ ਆਪਣੇ ਪੰਜਾਬ ਦੇ ਵਿੱਚ ਵਿਕਦਾ। ਵੱਡੀਆਂ ਮੰਡੀਆਂ ਦੇ ਵਿੱਚ ਇਹ ਤੁਹਾਨੂੰ ਮਿਲ ਜਾਂਦਾ। ਤੁਸੀਂ ਨੇ ਬਣਾਇਆ ਹੋਣਾ, ਇਹਦਾ ਅਚਾਰ ਵਗੈਰਾ ਵੀ ਬਣਦਾ। ਦੇਖੋ ਜੀ ਕਿੰਨਾ ਲੱਗਦਾ। ਮੇਰੇ ਦਿਖਾਉਣ ਦਾ ਮਤਲਬ ਇਹ ਆ ਵੀ ਆਪਾਂ ਹੋਰ ਖੇਤੀਆਂ ਨੂੰ ਛੱਡ ਕੇ ਇਦਾਂ ਦੀ ਖੇਤੀ ਨਾਲ ਵੀ ਆਪਣਾ ਉਹ ਕਰੀਏ। ਤੇ ਬਾਕੀ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਮੈਂ ਕੀ ਕਹਿਣਾ ਚਾਹੁੰਦਾ, ਮੈਂ ਇਹ ਕਹਿਣਾ ਚਾਹੁੰਦਾ, ਜੇ ਤੁਸੀਂ ਛਾਂ ਵਾਲਾ ਕੋਈ ਦਰਖਤ ਲਾਉਂਦੇ ਹੋ ਤਾਂ ਇਹਦੀ ਛਾਂ ਵੀ ਬਹੁਤ ਜ਼ਿਆਦੇ ਆ ਤੇ ਇਨਕਮ ਫਾਲਤੂ ਦੀ ਆ। ਜੇਕਰ ਇਹ ਤੁਹਾਡਾ 10 ਸਾਲ ਦਾ ਬੂਟਾ ਹੋ ਗਿਆ, ਇਸ ਤੋਂ ਤੁਸੀਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨੀ ਇਨਕਮ ਹੋ ਜੂ। ਜੇ ਮੈਂ ਤੁਹਾਨੂੰ ਦੱਸੂਗਾ ਤਾਂ ਤੁਹਾਨੂੰ ਗੱਪ ਲੱਗੂਗਾ, ਪਰ ਆਪਾਂ ਇਸ ਤਰੀਕੇ ਨਾਲ ਇਨਕਮ ਬਹੁਤ ਜ਼ਿਆਦਾ ਕਰ ਸਕਦੇ ਹਾਂ ਜੀ। ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ ਵੀ ਆਪਣੇ ਘਰ ਲਈ ਇੱਕ ਇੱਕ ਦੋ ਦੋ ਬੂਟੇ ਲਾਓ, ਨਾਲੇ ਤਾਂ ਆਪਾਂ ਨੂੰ ਛਾਂ ਵਧੀਆ ਮਿਲੇ ਤੇ ਨਾਲੇ ਇਨਕਮ ਹੋਵੇ। ਦੇਖੋ ਜੀ, ਅੱਗੇ ਦੇਖੋ, ਬਹੁਤ ਵਧੀਆ ਚੀਜ਼ ਹੈ ਜੀ। ਦੇਖੋ ਜੀ, ਦੇਖੋ ਜੀ, ਦੇਖੋ ਜੀ। ਜੇ ਆਪਾਂ ਛਾਂ ਦੀ ਗੱਲ ਕਰੀਏ, ਜਿਵੇਂ ਪਿੱਪਲ ਹੁੰਦਾ ਜੀ, ਪਿੱਪਲ ਲੋਟ ਛਾਂ ਕਰਦਾ ਜੀ। ਦੇਖੋ ਜੀ, ਲੱਗਿਆ ਤਾਂ ਦੇਖੋ ਕਿੰਨਾ। ਦੇਖੋ ਜੀ, ਜੇ ਵੈਰਾਈਟੀ ਦੀ ਗੱਲ ਕਰੀਏ ਜੀ, ਇਹ ਵੈਰਾਈਟੀ ਵੀ ਦੇਸੀ ਆ। ਜਿਹੜੇ ਦੂਸਰੇ ਨੇ, ਮਤਲਬ ਗ੍ਰਾਫਟਿੰਗ ਕੀਤੇ ਹੋਏ ਨੇ ਜਾਂ ਕੋਈ ਨਵੀਆਂ ਵੈਰਾਈਟੀਆਂ ਨੇ, ਉਹ ਤਾਂ ਇਦੂੰ ਬਹੁਤ ਜ਼ਿਆਦਾ ਲੱਗਦੇ ਨੇ, ਪਲੱਸ ਨੇ ਜੀ। ਧੰਨਵਾਦ।